ਜੀ, Janta Di Awaz ਚੈਨਲ ਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਬੈਠੇ ਹਾਂ ਮਹਿਲ ਕਲਾਂ ਸਰਪੰਚ ਸਾਹਿਬ ਕੋਲੇ, ਸਾਡੇ ਨਾਲ ਮੌਜੂਦ ਹੈ। ਅਸੀਂ ਕੱਲ੍ਹ ਇਹਨਾਂ ਦੀ ਇੱਕ ਪੋਸਟ ਦੇਖੀ ਸੀਗੀ ਕਿ ਜਿਹੜਾ ਇਹਨਾਂ ਨੇ ਦੁਸਹਿਰਾ ਨਾ ਮਨਾਉਣ ਦਾ ਫੈਸਲਾ ਕੀਤਾ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ, ਤਾਂ ਉਸ ਤੋਂ ਬਾਅਦ ਜਿਹੜੇ ਗੱਲਾਂ ਦੀ ਚਰਚਾ ਕਰਦੇ ਰਵਾਂਗੇ। ਹਾਂਜੀ ਸਰਪੰਚ ਸਾਹਿਬ, ਅਹ ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਫੈ- ਦੁਸਹਿਰਾ ਨਾ ਮਨਾਉਣ ਦਾ ਫੈਸਲਾ ਕੀਤਾ ਜੀ?
ਸਭ ਤੋਂ ਪਹਿਲਾਂ ਜੀ ਆਪਣਾ ਤੁਹਾਡਾ ਅਤੇ ਸਾਰੇ ਦੇਸ਼ ਦੇ ਵਾਸੀਆਂ ਦਾ ਬਹੁਤ ਹੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਤੇ ਆਪ ਬੇਨਤੀ ਇਹ ਹੈ ਕਿ ਦੁਸਹਿਰਾ ਨਾ ਮਨਾਉਣ ਦਾ ਕਾਰਨ ਆ ਪੰਜਾਬ ਵਿੱਚ ਆਏ ਮੁੱਖ ਹੜ੍ਹਾਂ ਕਾਰਨ ਨੂੰ ਅਸੀਂ ਮੁੱਖ ਰੱਖਦਿਆਂ ਹੋਇਆਂ ਉਹਨਾਂ ਭਾਈਚਾਰੇ ਨਾਲ ਖੜ੍ਹੇ ਹਾਂ ਜਿਨ੍ਹਾਂ ਦਾ ਬਹੁਤ ਹੀ ਵੱਡਾ ਨੁਕਸਾਨ ਹੋਇਆ, ਬੱਚਿਆਂ ਦਾ ਲਾਪਤਾ ਹੋਣਾ, ਪਸ਼ੂਆਂ ਲਾਪਤਾ ਹੋਣਾ, ਫਸਲ ਬਰਬਾਦ ਹੋ ਗਈ ਸਾਰੀ, ਜੋ ਕਿ ਮੈਂ ਮੰਨ ਕੇ ਚੱਲੋ ਦਸ ਸਾਲ ਪਿੱਛੇ ਪਏ ਵਿਚਾਰੇ। ਉਹਨਾਂ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਕਰਦੇ ਹੋਏ ਅਸੀਂ ਦੁਸਹਿਰਾ ਨਾ ਮਨਾਉਣ ਦਾ ਫੈਸਲਾ ਕੀਤਾ ਜੀ।
ਹੂੰ। ਸਰਪੰਚ ਸਾਹਿਬ, ਜਿਵੇਂ ਆਪਾਂ ਕਹਿੰਦੇ ਪੰਜਾਬੀ ਦੀ ਕਹਾਵਤ ਆ, ਜੇ ਰੋਣਾ ਨਹੀਂ ਹੁੰਦਾ ਤਾਂ ਰੋਂਦੇ ਵਰਗਾ ਮੂੰਹ ਕਰ ਦੇਣਾ ਚਾਹੀਦਾ ਜੀ, ਹਨਾ?
ਹਾਂਜੀ,
ਤੁਸੀਂ ਇੱਕ ਵੱਖਰੀ ਸੋਚ ਲੈ ਕੇ ਚੱਲੇ ਹੋ, ਬਹੁਤ ਵੱਡੀ ਗੱਲ ਆ। ਅੱਜ ਪੰਜਾਬ ਦੇ ਵਿੱਚ ਜਿਹੜੇ ਵੱਡੇ ਅਹੁਦੇਦਾਰਾਂ ਨੂੰ ਇਹ ਫੈਸਲੇ ਲੈਣੇ ਚਾਹੀਦੇ ਨੇ, ਹਨਾ, ਤਾਂ ਉਹ ਤੁਸੀਂ ਅਹ, ਮਤਲਬ ਇੱਕ ਸੋਚ ਰੱਖੀ ਆ। ਗੱਲ ਕਰੀਏ ਪੂਰੇ ਅਹ, ਅ, ਸਤਲੁਜ ਦਰਿਆ ਦੀ ਜਾਂ ਆਪਾਂ ਕਰੀਏ ਅਹ, ਫਾਜ਼ਿਲਕਾ ਦੀ ਗੱਲ ਕਰੀਏ, ਤਾਂ ਜਿਹੜੇ ਉਹ ਇਲਾਕੇ ਨੇ ਪੂਰੇ ਤਹਿਸ ਨਹਿਸ ਹੋ ਗਏ, ਪਰਿਵਾਰਾਂ ਦਾ ਨਹੀਂ ਪਤਾ ਕਿੱਥੇ ਰੁੜ ਗਏ ਨੇ, ਮੱਝਾਂ ਗਾਵਾਂ ਦਾ, ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਮਾਪੇ ਤੋਂ ਵਿਸਰ ਗਏ ਜੀ ਨਾ।
ਕੋਈ ਪਤਾ ਨਹੀਂ। ਸਹੀ ਹੈ,
ਉਹਨਾਂ ਪਰਿਵਾਰਾਂ ਨੂੰ ਮੁੜ ਕੇ ਦੁਬਾਰਾ ਖੜਾ ਹੋਣ ਦੇ ਲਈ ਪਤਾ ਨਹੀਂ ਕਿੰਨੇ ਸਾਲ ਲੱਗ ਜਾਣਗੇ ਜੀ, ਹਨਾ, ਕਿੰਨੇ ਸਾਲ ਲੱਗ ਜਾਣਗੇ।
ਕੋਈ ਪਤਾ ਨਹੀਂ ਜੀ।
ਭਾਵੇਂ ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਕ ਤੋਂ ਇੱਕ ਵੱਧ ਕੇ ਉਹਨਾਂ ਦੀ ਮਦਦ ਕਰਦੇ ਅੱਗੇ ਤੋਂ ਅੱਗੇ ਆ ਰਿਹਾ, ਹਨਾ, ਕਿਸੇ ਚੀਜ਼ ਦੀ ਕੋਈ ਕਮੀ ਘਾਟ ਨਹੀਂ ਛੱਡੀ, ਹਨਾ।
ਹਾਂ, ਚੜ੍ਹਦੀ ਕਲਾ ਜੀ। ਨਹੀਂ ਜਮੀ ਖੜੀ।
ਤਾਂ ਉੱਥੇ ਤੁਸੀਂ ਵੀ ਆਪਣੇ ਵੱਲੋਂ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਹੋ ਕਿ ਦੁਸਹਿਰਾ ਨਾ ਮਨਾਉਣ ਦੇ ਲਈ ਅੱਗੇ ਆਏ ਹੋ।
ਬਈ ਇਹੀ ਕਾਰਨ ਹੈ ਜੀ ਆਪਾਂ ਨੂੰ ਸਭ ਨੂੰ ਉਹਨਾਂ ਭੈਣ ਭਾਈਆਂ ਦੁੱਖ ਨੂੰ ਦੇਖਦੇ ਹੋਏ ਜੇ ਕਹਾਵਤ ਬਣੀ ਆ ਵੀ ਜੇ ਰੋਣਾ ਨਹੀਂ ਆਉਂਦਾ ਰੋਣ ਦਾ ਮੂੰਹ ਕਰ ਲਓ, ਨੂੰ ਮੁੱਖ ਮੁੱਖ ਰੱਖਦੇ ਹੋਏ ਇਹੋ ਜਿਹੇ ਪ੍ਰੋਗਰਾਮ ਲਿਖਣੇ ਚਾਹੀਦੇ ਹਨ ਅਤੇ ਉਹਨਾਂ ਦੀ ਆਪਾਂ ਨੂੰ ਵੱਧ ਚੜ੍ਹ ਕੇ ਮਦਦ ਕਰਨੀ ਚਾਹੀਦੀ ਹੈ ਤਾਂ ਜੋ ਵਿਚਾਰੇ ਆਪਣੇ ਬਰੋਬਰ ਹੋ ਸਕਣ।
ਹਾਂਜੀ ਸਰਪੰਚ ਸਾਹਿਬ, ਇੱਕ ਗੱਲ ਹੋਰ ਵੀ ਸੁਣਨ ਵਿੱਚ ਆਈ ਸੀ, ਜਿਹੜਾ ਤੁਸੀਂ ਇੱਥੇ ਦੁਸਹਿਰਾ ਮਨਾਉਂਦੇ ਹੋ ਮਹਿਲ ਕਲਾਂ ਦੇ ਵਿੱਚ, ਤੁਹਾਡੀ ਮੈਨੇਜਮੈਂਟ ਜਿੰਨਾ ਕਰਦੀ ਹੈ, ਹਨਾ, ਤਾਂ ਤੁਸੀਂ ਉਹਨੂੰ ਇੱਕ ਪਟਾਕਿਆਂ ਤੋਂ ਰਹਿਤ ਕਰਦੇ ਹੋ, ਤੇ ਜਿਹਦੇ ਵਿੱਚ ਤੁਸੀਂ ਪਟਾਕੇ ਨਹੀਂ ਚਲਾਉਂਦੇ ਜੀ, ਤਾਂ ਮਤਲਬ ਪੁਤਲਾ ਨਹੀਂ ਫੂਕਿਆ ਜਾਂਦਾ, ਤਾਂ ਤੁਸੀਂ ਉੱਥੇ ਜਿਵੇਂ ਲੋੜਵੰਦ ਬ- ਬੱਚਿਆਂ ਨੂੰ ਰਾਸ਼ਨ ਜਾਂ ਉਹਨਾਂ ਦੇ ਵਿਆਹ ਕਰਦੇ ਹੋ, ਕੀ ਕਹੋਗੇ?
ਹਾਂਜੀ, ਸਹੀ ਗੱਲ ਹੈ। ਬਾਈ ਇਹੀ ਹੁੰਦਾ ਜੀ, ਜੋ ਪਹਿਲੀ ਗੱਲ ਤਾਂ ਆਪਣੇ ਸਾਰੇ ਸਾਰੇ ਭੈਣ ਭਾਈ ਆ ਜੀ, ਆਪਾਂ ਕਿਸੇ ਦੀ ਵੀ ਜਾਤ ਪਾਤ ਦਾ ਆਪਾਂ ਵਿਰੋਧ ਨਾ ਕਰਦੇ ਹੋਏ ਰਸਾ ਪੜਾ ਪ੍ਰਦੂਸ਼ਣ ਰਹਿਤ ਜੀ ਦੁਸਹਿਰਾ ਮਨਾਉਂਦੇ ਹਾਂ, ਜੋ ਕਿ ਅਸੀਂ ਕਹਿੰਦੇ ਹਾਂ ਵੀ ਕਿਸੇ ਗਰੀਬ ਪਰਿਵਾਰ ਦਾ ਫਾਇਦਾ ਹੋ ਸਕੇ, ਗਰੀਬ ਬੇਟੀ ਦਾ ਵਿਆਹ ਕਰ ਦਿੰਦੇ ਹਾਂ ਜੀ, ਜਾਂ ਆਪਣਾ ਆਕਸੀਜਨ ਦੀ ਕਮੀ ਹੋਣ ਕਾਰਨ ਦਰੱਖਤਾਂ ਦੇ ਵੀ ਅਸੀਂ ਪ੍ਰੋਗਰਾਮ ਕਰ ਰਹੇ ਹਾਂ, ਦਰੱਖਤ ਵੱਧ ਲਗਾ ਲਗਾਏ ਜਾਣ, ਉਹਨਾਂ ਦੇ ਵੀ ਅਸੀਂ ਲੰਗਰ ਲਗਾਉਂਦੇ ਹਾਂ। ਇਸ ਤਰ੍ਹਾਂ ਦੇ ਪ੍ਰੋਗਰਾਮ ਕਰਨ ਕਰਨੇ ਚਾਹੀਦੇ ਹਨ। ਅਤੇ ਅੱਜ ਦੀ ਲੋੜ ਹੈ ਮੁੱਖ ਜਿਹੜੇ ਹਲਕੇ 'ਚ ਹੜ੍ਹ ਆਏ ਹਨ ਉਹਨਾਂ ਦੀ ਮਦਦ ਕਰਨੀ, ਵੀ ਆਪਾਂ ਨੂੰ ਫਜ਼ੂਲ ਖਰਚੀਆਂ ਬੰਦ ਕਰਕੇ ਉਹਨਾਂ ਵੀਰਾਂ ਦਾ ਸਾਥ ਦੇਣਾ ਚਾਹੀਦਾ ਅਤੇ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਜੀ।
ਸਾਡੇ ਚੈਨਲ ਦੇ ਮਾਧਿਅਮ ਪੂਰੀ ਦੁਨੀਆ ਦੇਖਦੀ ਹੈ। ਮੇਰੇ ਖਿਆਲ ਦੇ ਵਿੱਚ ਪੰਜਾਬ ਦੇ ਵਿੱਚ ਇਹ ਪਹਿਲਾ ਮਹਿਲ ਕਲਾਂ ਮ- ਮਤਲਬ ਕਸਬਾ ਹੋਵੇਗਾ ਜਿੱਥੇ ਇਹ ਪਹਿਲਾ ਫੈਸਲਾ ਲਿਆ ਗਿਆ ਸੀ, ਹਨਾ, ਵੀ ਦੁਸਹਿਰਾ ਨਾ ਮਨਾਉਣ ਦਾ।
ਠੀਕ ਹੈ।
ਤੇ ਹੋਰ ਵੀ ਐਸੇ ਆਪਾਂ ਕਹਿ ਦਈਏ ਸ਼ਹਿਰ ਨੇ ਹੋਰ ਵੀ ਪੂਰੇ ਪੰਜਾਬ ਦੇ ਵਿੱਚ ਇੱਥੇ ਨੇ ਜਿਹੜੇ ਇਹ ਜਿਹੜੇ ਤਿਉਹਾਰ ਮਨਾਉਂਦੇ, ਪੂਰੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਨੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਉਹ ਸਭ ਨੂੰ ਇਹੀ ਕਹਿੰਦੇ ਜੀ, ਆਪਾਂ ਚਲੋ ਤਿਉਹਾਰ ਮਨਾਉਣਾ ਸਭ ਲਈ ਮਨਾਉਣਾ ਚਾਹੀਦਾ, ਪਰ ਆਹ ਮੌਕਾ ਆਪਣਾ ਤਿਉਹਾਰ ਮਨਾਉਣ ਦਾ ਨਹੀਂ ਸੀਗਾ। ਚਲੋ ਜੋ ਕਿਸੇ ਭੈਣ ਭਾਈ ਨੇ ਮਨਾਉਣਾ ਹੈ, ਉਹਨੂੰ ਆਪਾਂ ਪ੍ਰਦੂਸ਼ਣ ਰਹਿਤ ਮਨਾਓ, ਨਾ ਕਿ ਉੱਥੇ ਆਪਾਂ ਪਟਾਕੇ ਚਲਾਉਣ ਦਾ ਆਪਾਂ ਨੂੰ ਕੋਈ ਇਸ ਟਾਈਮ ਆਪਾਂ ਨੂੰ ਸੋਭ ਦਾ ਸੋਭਾ ਨਹੀਂ ਦਿੰਦੇ ਜੀ। ਵੀ ਆਪਾਂ ਨੂੰ ਬਿਨਾਂ ਪਟਾਕਿਆਂ ਤੋਂ ਮਨਾਓ, ਕਿਸੇ ਧੀ ਦਾ ਵਿਆਹ ਕਰ ਦਿਓ, ਫਲਾਂ ਦੇ ਲੰਗਰ ਲਾ, ਫੁੱਲ ਦਰੱਖਤਾਂ ਦੇ ਲੰਗਰ ਲਾ ਲਓ, ਇਸ ਤਰ੍ਹਾਂ ਦੇ ਕਰਨੇ ਚਾਹੀਦੇ ਹਨ, ਤਾਂ ਜੋ ਆਪਣੇ ਆਉਣ ਵਾਲੇ ਬੱਚਿਆਂ ਲਈ ਭਵਿੱਖ ਵਧੀਆ ਭਵਿੱਖ ਵਧੀਆ ਬਣ ਸਕੇ ਜੀ।
ਇਹ ਸੀਗੇ ਸਾਡੇ ਨਾਲ ਮਹਿਲ ਕਲਾਂ ਦੇ ਸੰਭੂ ਸਰਪੰਚ ਜੀ, ਜਿਨ੍ਹਾਂ ਦਾ ਇੱਕ ਅੱਜ ਗੱਲ ਕਰਾਂ ਤਾਂ ਮੈਂ ਪੂਰੇ ਪੰਜਾਬ ਦੇ ਵਿੱਚ ਇਹਨਾਂ ਦਾ ਸ਼ਾਇਦ ਪਹਿਲਾ ਫੈਸਲਾ ਹੈਗਾ ਦੁਸਹਿਰੇ ਨੂੰ ਨਾ ਮਨਾਉਣ ਦਾ। ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਭਲੀ ਭਾਂਤੀ ਜਾਣਦੇ ਹਾਂ ਕਿ ਪਿਛਲੇ ਪਿਸ ਇੱਕ ਮਹੀਨੇ ਦੇ ਕਰੀਬ ਜਿਹੜਾ ਅ, ਅ, ਪਾਣੀ ਦਾ ਜਿਹੜਾ ਹੜ੍ਹ ਆਇਆ ਹੋਇਆ ਹੋਇਆ, ਜਿਹਦੇ ਆਪਾਂ ਨੂੰ ਪਤਾ ਕਿ ਆਪਾਂ ਪਰਿਵਾਰ ਸਾਰੇ ਨਿਊਜ਼ 'ਚ ਦੇਖਿਆ ਕਿ ਜਿਹੜੇ ਪਰਿਵਾਰ ਨੇ ਘਰੋਂ ਬੇਘਰ ਹੋ ਗਏ ਨੇ, ਤਾਂ ਜਿੱਥੇ ਨੁਕਸਾਨ ਹੁੰਦਾ ਉੱਥੇ ਪੰਜਾਬ ਇੱਕ ਐਸੀ ਗੁਰੂਆਂ ਪੀਰਾਂ ਦੀ ਧਰਤੀ ਆ ਕਿ ਪੰਜਾਬ ਦੇ ਵਿੱਚ ਪਹਿਲੀ ਚਿੰਗਿਆੜੀ ਉੱਠਦੀ ਹੈ। ਕੋਈ ਵੀ ਆਫਤ ਆਉਂਦੀ ਹੈ ਤਾਂ ਪੰਜਾਬ ਦੇ ਵਿੱਚ ਪਹਿਲਾਂ ਨੌਜਵਾਨ ਪੀੜ੍ਹੀ ਸਾਡੀ ਅੱਗੇ ਆਉਂਦੀ ਹੈ, ਚਾਹੇ ਉਹ ਕਿਸੇ ਵੀ ਕ- ਤਰ੍ਹਾਂ ਦੀ ਗੱਲ ਹੋਵੇ। ਤਾਂ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਜਿੱਥੇ ਇਹਨਾਂ ਨੂੰ ਇੱਕ ਨਸ਼ੇੜੀ ਕਿਹਾ ਜਾਂਦਾ, ਜਿੱਥੇ ਪੰਜਾਬ ਦੇ ਨਾਂ ਦੇ ਨਾਲ ਅੱਤਵਾਦੀ ਜੋੜਿਆ ਜਾਂਦਾ, ਉੱਥੇ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਫਿਰ ਸਾਬਤ ਕਰ ਦਿੱਤਾ ਕਿ ਜਿੱਥੇ ਵੀ ਕੋਈ ਆਫਤ ਆਉਂਦੀ ਹੈ ਉੱਥੇ ਚੜ੍ਹ ਵੱਧ ਕੇ ਇਹਨਾਂ ਨੇ ਟਰੈਕਟਰ ਟਰਾਲੀਆਂ ਲਜਾ ਕੇ ਉੱਥੇ ਉਹਨਾਂ ਨੂੰ ਲੋਕਾਂ ਦੀ ਮਦਦ ਕਰਨ ਲਈ ਅੱਜ ਵੀ ਪਹੁੰਚੇ ਨੇ। ਔਰ ਇਹ ਵੀ ਆਪਾਂ ਦੇਖਿਆ, ਕਈ ਤਸਵੀਰਾਂ ਦੇਖਣ ਵਿੱਚ ਸਾਹਮਣੇ ਆਉਂਦੀਆਂ ਨੇ, ਉੱਥੇ ਸਾਡੇ ਪੰਜਾਬ ਦੇ ਨੌਜਵਾਨ ਅੱਜ ਵੀ ਉੱਥੇ ਟਰੈਕਟਰ ਟਰਾਲੀਆਂ ਲੈ ਕੇ ਖੜੇ ਹੋਏ ਨੇ, ਜ਼ਮੀਨ ਪੱਧਰੀ ਕਰ ਰਹੇ ਨੇ, ਤਾਂ ਉੱਥੇ ਲੋਕਾਂ ਦੀ ਮਦਦ ਕਰਨ ਦੇ ਲਈ ਇੱਕ ਤੋਂ ਇੱਕ ਲੈ ਕੇ ਜੁਟੇ ਹੋਏ ਨੇਗੇ। ਜਿਵੇਂ ਸਰਪੰਚ ਸਾਹਿਬ ਨੇ ਵੀ ਇੱਕ ਬਹੁਤ ਵੱਡੀ ਆਪਣੀ ਵੱਖਰੀ ਸੋਚ ਨੂੰ ਬੜਾਵਾ ਦਿੱਤਾ ਗਾ। ਇੱਦਾਂ ਦੇ ਇਨਸਾਨ ਵੀ ਮੇਰੇ ਖਿਆਲ ਦੇ ਵਿੱਚ ਬਹੁਤ ਘੱਟ ਗਿਣਤੀ ਦੇ ਲੋਕ ਨੇ ਜਿਹੜੇ ਇੱਦਾਂ ਦੀ ਸੋਚ ਰੱਖਦੇ ਨੇ। ਜਿਵੇਂ ਸਿਆਣੇ ਕਹਿੰਦੇ ਨੇ ਕਿ ਜੇ ਰੋਣਾ ਨਹੀਂ ਆਉਂਦਾ ਤਾਂ ਰੋਂਦੇ ਵਰਗਾ ਮੂੰਹ ਕਰ ਲੈਣਾ ਚਾਹੀਦਾ। ਕਿਤੇ ਨਾ ਕਿਤੇ ਜਾ ਕੇ ਇਹਨਾਂ ਦੇ ਉਹਨਾਂ ਪਰਿਵਾਰਾਂ ਦੇ ਲਈ ਵੀ ਹਮਦਰਦੀ ਦਿਖਾਈ ਜਤਾਈ ਹੈਗੀ ਕਿ ਸਾਨੂੰ ਉਹਨਾਂ ਪਰਿਵਾਰਾਂ ਦੇ ਲਈ ਸੋਗ ਹੈ ਕਿ ਜਿਹੜੇ ਉਹ ਘਰਾਂ ਤੋਂ ਘਰ ਬੇਘਰ ਹੋਏ ਨੇ, ਪਰਿਵਾਰ ਰੁੜ ਗਏ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦੇ ਬੱਚੇ ਕਿੱਥੇ ਨੇ, ਉਹਨਾਂ ਦੇ ਡੰਗਰ ਪਸ਼ੂ ਕਿੱਥੇ ਨੇ, ਉਹਨਾਂ ਦਾ ਘਰ ਦਾ ਵਸੇਬਾ ਕਿਵੇਂ ਹੋ ਗਿਆ, ਕਿਵੇਂ ਨਹੀਂ ਹੋਏਗਾ। ਇਹਨਾਂ ਨੇ ਉਸ ਦਰਦ ਨੂੰ ਲੈ ਕੇ ਜਿਹੜਾ ਮਹਿਲ ਕਲਾਂ ਦੇ ਵਿੱਚ ਐਡਾ ਵੱਡਾ ਦੁਸਹਿਰਾ ਮਨਾਇਆ ਜਾਂਦਾ ਸੀ, ਉਹਨੂੰ ਕੈਂਸਲ ਕੀਤਾ। ਪਰ ਇੱਦਾਂ ਦੀ ਸੋਚ ਰੱਖਣ ਵਾਲੇ ਬਹੁਤ ਘੱਟ ਗਿਣਤੀ ਦੇ ਲੋਕ ਨੇਗੇ। ਮੈਂ ਵੀ ਸਲੂਟ ਕਰਦਾ ਸਮੂਹ ਸਰਪੰਚ ਨੂੰ, ਇਹਨਾਂ ਦੇ ਮੈਨੇਜਮੈਂਟ ਨੂੰ ਕਿ ਇੱਦਾਂ ਦੀ ਸੋਚ ਰੱਖਣ ਵਾਲੇ ਬਹੁਤ ਘੱਟ ਇਨਸਾਨ ਨੇ। ਜੇਕਰ ਇੱਦਾਂ ਦੀ ਸੋਚ ਲੈ ਕੇ ਇਸ ਤਰ੍ਹਾਂ ਦੇ ਹੋਰ ਵੀ ਵੀਰ ਅੱਗੇ ਆਉਂਦੇ ਨੇ ਤਾਂ ਮੇਰੇ ਖਿਆਲ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਅ, ਲੋਕ ਨੇ ਜਾਂ ਇੱਦਾਂ ਦੀ ਸੋਚ ਰੱਖਣ ਵਾਲੇ ਨੇਗੇ ਜਾਂ ਉਹ ਹੜ੍ਹ ਪੀੜਤਾਂ ਲਈ ਅੱਗੇ ਆਏ ਨੇਗੇ, ਅਸੀਂ ਉਹਨਾਂ ਸਾਰਿਆਂ ਨੂੰ ਸਲੂਟ ਕਰਦਾ। ਜਿਵੇਂ ਤੁਹਾਨੂੰ ਸਰਪੰਚ ਸੰਭੂ ਜੀ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਨਿਊਜ਼ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।